ਸਬਸਕ੍ਰਾਈਬ ਕਰੋ ਦਵੇਆ ਪੰਜਾਬ ਟੀਵੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਗੁਰਦਾਸਪੁਰ ਕੇ ਹਲਕਾ ਫਤੇਗੜ ਚੂੜੀਆਂ ਕੇ ਅਦੀਨਪਰਤੀ ਕਾਲਾਫਗਾਨਾ ਪੁਲਿਸ ਚੌਕੀ ਮੇ ਤਨਨਾਤ ਏਐਸਆਈ ਕੋ ਗੋਲੀ ਲੱਗਨੇ ਸੇ ਮੌਕੇ ਪਰ ਹੀ ਮੌਤ ਹੋ ਗਈ ਮੌਕੇ ਪਰ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਪਣੀ ਰਾਈਫਲ ਸਾਫ ਕਰਤੇ ਸਮੇਂ ਅਚਾਨਕ ਚੱਲੀ ਗੋਲੀ ਸਿਰ ਮੇ ਲੱਗਨੇ ਸੇ ਮੌਤ ਹੋ ਗਈ फिलहाल पुलिस अधिकारी कर रहे हैं मामले की तफ्तीश और आगे की कार्रवाई तफ्तीश मुताबिक की जाएगी मृतक ए एस आई विजय कुमार जिसकी ड्यूटी दौरान चौकी में ही अपनी राइफल साफ करते अचानक चली गोली सिर में लगने से मौके पर मौत हो गई इतला मिलने पर मौके पर पहुंचे मृतक के परिजनों का कहना था कि मृतक विजय कुमार काफ़ी समय से कालाफगन्ना पुलिस चौकी में तैनात था और आज हमें सूचना मिली कि अपनी राइफल साफ करते समय अचानक चली गोली विजय कुमार को लग गई जिससे उसकी मौके पर ही मौत हो गई वहीं पुलिस अधिकारियों का कहना था कि तफ्तीश की जा रही है और तफ्तीश के अनुसार आगे की कानूनी कार्रवाई की जाएगी करीब नौ बजे फोन से पता लगा के विजय कुमार लगा सर ਉਹ ਡਿਊਟੀ ਚੱਲੇ ਸੀ ਨਾ ਜਣੋ ਉਹ ਇੱਕ ਕਿਸਮਤાળੀ ਆਪਣੀ ਲੈ ਕੇ ਸਾਫ ਕਰ ਰਿਆ ਸੀ ਜਦੋਂ ਗੋਲੀ ਚੱਲ ਕੇ ਮੱਥੇ 'ਚ ਵੱਜ ਗਈ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ ਮੌਕੇ ਤੇ ਆਇਆ ਉਹਦੇ ਪੇਰੈਂਟਸ ਨੂੰ ਬੁਲਾਇਆ ਗਿਆ ਉਹਦੀ ਜੀ ਮਿਸ ਜੀ ਮਰੇਸ਼ ਕੁਮਾਰੀ ਉਹਦੇ ਬਿਆਨਾਂ ਦੇ ਕਾਰਵਾਈ ਕਰਤੀ 75 ਕਰਦੇ ਜਾਨ ਤੋਂ ਰਫਲ ਸਾਫ ਕਰਦੇ ਸੀ ਉਹ ਗੋਲੀ ਚੱਲ ਗਈ ਉਸਨੂੰ ਡੈਥ ਹੋ ਗਈ ਕਿੰਨੇ ਵਜ ਦੀ ਗੱਲ ਕੱਟਣੀ ਹੈ ਇਹ ਸਵੇਰੇ ਹੋ ਜਾਂਦੀ ਹੈ 9 ਵਜੇ ਦੀ ਤੁਹਾਨੂੰ ਕਿਤਰਾਂ ਪਸਤਾ ਦਈਏ ਤੁਹਾਨੂੰ ਜੇ ਕੋਈ ਮੁਲਾਜ਼ਮ ਕਿੱਥੇ ਫੋਨ ਤੇ ਜਾ ਤਸਿਆ ਕੇ ਲਾਈ ਲਾ ਰਿੰਕੂ ਰਾਜਾ ਦਿਵੇਆ ਪੰਜਾਬ ਟੀਵੀ ਬਟਾਲਾ